ਇਹੀ ਕਿਸਾਨ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੇਰੇ ਜਿੰਨੇ ਵੀ ਕਿਸਾਨ ਭਰਾ ਕਣਕ ਦੇ ਨਾੜ ਨੂੰ ਅੱਗ ਲਾ ਰਹੇ ਨੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਪਹਿਲੀ ਗੱਲ ਤਾਂ ਤੁਸੀਂ ਕਣਕ ਦੇ ਨਾੜ ਨੂੰ ਅੱਗ ਲਾਓ ਹੀ ਨਾ। ਆਹ ਦੇਖ ਲਓ ਕਿੰਨਾ ਸੋਹਣਾ ਬੋਹੜ ਸੀ, ਆਹ ਪਿਆ ਫੂਕਿਆ, ਆਹ ਦਿਖਾਓ, ਆਹ ਦਰਖਤ ਫੂਕਤੇ, ਆਹ ਬੋਹੜ ਫੂਕਤੇ। ਦਰਖਤ ਤਾਂ ਪਹਿਲਾਂ ਹੀ ਪੰਜਾਬ ਦੇ ਵਿੱਚ ਬਹੁਤ ਘੱਟ ਨੇਗੇ, ਕਿਉਂਕਿ ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਨ੍ਹਾਂ ਨੇ ਤਾਂ ਕੋਈ ਨਰਮਾ ਬੀਜਣਾ ਜਾਂ ਕਿਸੇ ਨੇ ਮੱਕੀ ਭਰਾਵੋ ਬੀਜਣੀ ਆ, ਜੇਕਰ ਤੁਹਾਡਾ ਜਮੀ ਨਹੀਂ ਸਰਦਾ ਤਾਂ ਦੇਖ ਦੂਖ ਕੇ ਆਪਣਾ ਦਰਖਤਾਂ ਦਾ ਥਾਂ ਛੱਡ ਕੇ ਅੱਗ ਲਾ ਲਓ, ਕਿਉਂਕਿ ਦਰਖਤ ਤੁਸੀਂ ਬਹੁਤ ਫੂਕੀ ਜਾਂਦੇ ਹੋ। ਜਿਹੜਾ ਕਿ ਝੋਨੇ ਦੇ ਗਾਹੜ, ਝੋਨੇ ਵੇਲੇ ਇੰਨਾ ਸਾਕਾ ਨੁਕਸਾਨ ਨਹੀਂ ਹੁੰਦਾ ਜਿੰਨਾ ਕਿ ਇਹਨੂੰ ਹੁੰਦਾ। ਹੁਣ ਤਾਂ ਇਹ ਹਿਸਾਬ ਲਾ ਲਓ ਵੀ ਖੇਤਾਂ ਦੇ ਵਿੱਚ ਪੈਟਰੋਲ ਹੀ ਪਿਆ। ਦੂਜੀ ਗੱਲ ਇਹ ਆ ਵੀ ਜਿਨ੍ਹਾਂ ਭਰਾਵਾਂ ਨੇ ਝੋਨਾ ਲਾਉਣਾ, ਉਹ ਤਾਂ ਭਰਾਵੋ ਹਜੇ ਡੇਢ ਦੋ ਮਹੀਨੇ ਵਾਹਣ ਨੂੰ ਛੇੜੋ ਹੀ ਨਾ, ਕਿਉਂਕਿ ਇਦੋਂ ਪਹਿਲਾਂ ਮੀਂਹ ਪੈ ਜਾਣਾ। ਤੁਸੀਂ ਜਦੋਂ ਮੀਂਹ ਮੂੰਹ ਪਿਆ ਉਦੋਂ ਤਵੀਆਂ ਨਾਲ ਗੇੜੇ ਦੇ ਦਿਓ, ਕਰਚੇ ਵਿੱਚ ਹੀ ਖਤਮ ਹੋ ਜਾਣਗੇ ਸਾਰੇ, ਕਿਉਂਕਿ ਮੀਂਹ ਪੈ ਜਾਣਾ। ਹੁਣ ਜਿਉਂ ਜਿਉਂ ਤੁਸੀਂ ਅੱਗ ਲਾਈ ਜਾਓਗੇ ਤਾਂ ਤੁਸੀਂ ਨੁਕਸਾਨ ਵੱਡਾ ਕਰੀ ਜਾਓਗੇ। ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ ਕਿ ਅਗਲੀ ਗੱਲ ਇਹ ਆ ਕਿ ਕਈ ਭਰਾ ਹੁਣ ਜਿਹੜੇ ਮੇਰੇ ਵਾਹਣ ਵਿਹਲੇ ਪਏ ਨੇ, ਹੁਣੀ ਮੋਟਰਾਂ ਵਿੱਚ ਛੱਡ ਦੇਣਗੇ ਖੇਤਾਂ ਦੇ ਵਿੱਚ। ਪਾਣੀ ਦੀ ਵੇਸਟਿੰਗ ਨਾ ਕਰੋ। ਪਾਣੀ ਪਹਿਲਾਂ ਹੀ ਪੰਜਾਬ ਦਾ 200 ਫੁੱਟ ਤੇ ਚਲਾ ਗਿਆ। ਪਾਣੀ ਆਉਣ ਵਾਲੇ ਸਮਾਂ ਦੇ ਵਿੱਚ ਸਾਡੇ ਕੋਲੇ ਪਾਣੀ ਖਤਮ ਹੋਣ ਵਾਲਾ। ਦਰਖਤ ਜਿਹੜੇ ਅਸੀਂ ਦਰਖਤਾਂ ਨੂੰ ਅੱਗ ਲਾਈ ਜਾਂਦੇ ਆ, ਦਰਖਤ 33% ਰਕਬਾ ਪੰਜਾਬ ਦੇ ਵਿੱਚ ਚਾਹੀਦਾ, ਅਸੀਂ ਉਹਨਾਂ ਨੂੰ ਅੱਗ ਲਾ ਲਾ ਫੂਕੀ ਜਾਂਦੇ ਆ, ਫਿਰ ਅਸੀਂ ਬਿਮਾਰੀਆਂ ਵੱਲ ਵਧੀ ਜਾਂਦੇ ਆ। ਇਸ ਕਰਕੇ ਦਰਖਤਾਂ ਨੂੰ ਬਚਾਉਣਾ ਤੇ ਪਾਣੀ ਨੂੰ ਬਚਾਉਣਾ ਬੜਾ ਲਾਜ਼ਮੀ ਆ। ਆਹ ਨਾੜ ਨੂੰ ਅੱਗ ਨਾ ਲਾਓ। ਜੇ ਕਿਦਾ ਜਿਹਨੇ ਝੋਨਾ ਲਾਉਣਾ ਉਹਦਾ ਸਰ ਜੂਗਾ, ਹਜੇ ਮੀਂਹ ਪੈ ਜੂਗਾ ਉਹਦੇ ਵਿੱਚ ਹੀ ਗਲ ਜੂਗਾ, ਉਹਨੂੰ ਤਵੀਆਂ ਤਵੀਆਂ ਨਾਲ ਗੇੜੇ ਦੇ ਦਿਓ।
ਇੰਨੇ ਇੰਨੇ ਦਾ ਕਰਚੇ।
ਇੰਨੇ ਇੰਨੇ ਦਾ ਕਰਚੇ ਨੇ, ਕਿਹੜਾ ਕੋਈ ਹੁਣ।